ਦੇਖੋ, ਇਹ ਜਿਹੜੀਆਂ ਈਮੇਲਸ ਹਨ, ਇਹ ਸਮੇਂ-ਸਮੇਂ ਤੋਂ ਇਹਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਹਨ। ਕਦੀ ਹਵਾਈ ਜਹਾਜ਼ ਦੇ ਵਿੱਚ ਬੰਬ ਦੀ ਧਮਕੀ ਦੀ ਈਮੇਲ ਆ ਜਾਂਦੀ ਹੈ, ਫਲਾਈਟਾਂ ਰੁਕ ਜਾਂਦੀਆਂ ਹਨ। ਕਿਸੇ ਵੇਲੇ ਹੋਰ ਹਿੰਦੂ ਜਿਹੜੇ ਮੰਦਰ ਹੈਗੇ ਨੇ, ਅਹਿਮ ਮੰਦਰ, ਉਹਨਾਂ ਤੇ ਵੀ ਇਹ ਬੰਬ ਧਮਾਕੇ ਦੀਆਂ ਜਾਂ ਨੁਕਸਾਨ ਕਰਨ ਦੀਆਂ ਈਮੇਲਸ ਆਉਂਦੀਆਂ ਰਹੀਆਂ ਹਨ। ਹੁਣ ਦਰਬਾਰ ਸਾਹਿਬ ਦੇ ਵੱਲੋਂ ਆਣੀਆਂ ਹੋ ਗਈਆਂ। ਸੋ ਇਹ ਈਮੇਲਸ ਨੂੰ ਸੀਰੀਅਸਲੀ ਲੈਣਾ ਚਾਹੀਦਾ ਹੈ। ਇਹ ਨਹੀਂ ਪਤਾ ਹੈਗਾ ਕਿ ਇਹ ਕੌਣ ਕਰਦਾ ਪਿਆ ਔਰ ਸਹੀ ਵੀ ਹੋ ਸਕਦੀ ਹੈ। ਪਰ ਮਸਲਾ ਇਹ ਹੈ ਕਿ ਵੀ ਇਲੈਕਟ੍ਰੋਨਿਕ ਯੁੱਗ ਦੇ ਵਿੱਚ ਇਹ ਟਰੇਸ ਕਰਨਾ ਮੁਸ਼ਕਿਲ ਨਹੀਂ ਹੈ ਕਿ ਈਮੇਲ ਆਈ ਕਿੱਥੋਂ ਹੈ। ਤੇ ਇਸ ਲਈ ਉਸ ਨੂੰ ਟਰੇਸ ਕਰਕੇ ਤੇ ਜੇ ਇੱਕ ਬੰਦਾ ਫੜਿਆ ਹੈ, ਤੇ ਦੱਸੋ ਤਾਂ ਸਹੀ ਨਾ, ਕਿਹੜੇ ਇਸ ਅੱਤਵਾਦੀ ਸੋਚ ਦਾ ਜਿਹੜਾ ਵਿਅਕਤੀ ਹੈ, ਜਿਹੜਾ ਕਿ ਇੱਕ ਧਾਰਮਿਕ ਸਥਾਨ ਨੂੰ ਨੁਕਸਾਨ ਪਹੁੰਚਾਉਣ ਦੀ ਗੱਲ ਕਰ ਰਿਹਾ ਹੈ, ਉਹਦੇ ਤਾਰ ਕਿੱਥੇ ਜੁੜੇ ਹੋਏ ਨੇ, ਉਹ ਕੌਣ ਹੈ? ਮਤਲਬ ਉਹ ਉਸ ਤੋਂ ਬਾਅਦ ਇਹਦੀ ਕੋਈ ਖਬਰ ਸਾਨੂੰ ਪਤਾ ਨਹੀਂ ਲੱਗੀ ਉਹ ਕੌਣ ਹੈ। ਪਰ ਉਹਦੇ ਗ੍ਰਿਫਤਾਰੀ ਤੋਂ ਬਾਅਦ ਵੀ ਈਮੇਲਸ ਦਾ ਆਣਾ, ਸੋ ਇਹ ਵੀ ਵਿਚਾਰ ਮੰਗਦਾ ਹੈ ਕਿ ਇਹ ਕਿਉਂ ਹੋ ਰਿਹਾ ਹੈ। ਔਰ ਇਹੋ ਜਿਹੇ ਸਥਾਨ ਤੇ ਬਜਾਏ ਇਸ ਦੇ ਕਿ ਇਹਦੀ ਘੋਖ ਕਰਕੇ, ਇਨਵੈਸਟੀਗੇਸ਼ਨ ਕਰਕੇ ਇਹਦੀ ਜੜ੍ਹ ਤੱਕ ਪਹੁੰਚਿਆ ਜਾਏ, ਇਹ ਸਾਰੇ ਮੁੱਦੇ ਉੱਪਰ ਸਿਆਸਤ ਖੇਡੀ ਜਾ ਰਹੀ ਹੈ। ਕਦੀ ਇੱਕ ਲੀਡਰ ਦੌੜਿਆ ਆਂਦਾ ਹੈ, ਕਦੀ ਦੂਜਾ ਆਂਦਾ ਹੈ, ਅੱਜ ਭਗਵੰਤ ਮਾਨ ਆ ਰਿਹਾ ਹੈਗਾ। ਤੇ ਜਿਹੜੀ ਕਾਰਵਾਈ ਕਰਨੀ ਹੈ ਉਹ ਕਰੋ ਨਾ, ਇੱਥੇ ਆ ਕੇ ਕੈਮਰਾ ਬਾਈਟਸ ਨੂੰ ਬਾਈਟਸ ਦੇਣ ਦਾ ਕੀ ਸੈਂਸ ਹੈ?